ਹਾਂਜੀ ਬਾਈ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਇੱਕ ਬਹੁਤ ਖਾਸ ਜਗ੍ਹਾ ਜਾਣਾ, ਤਾਂ ਹੀ ਕਰਕੇ ਅੱਜ ਆਪਾਂ ਸਿਰ ਤੇ ਦਸਤਾਰ ਸਜਾਈ ਆ। ਉਦੋਂ ਪਹਿਲਾਂ ਬੱਬੂ ਦੀ ਡੇਅਰੀ ਦਾ ਉਦਘਾਟਨ ਆ, ਉੱਥੇ ਜਾ ਕੇ ਆਉਣਾ। ਪਹਿਲਾਂ ਉੱਥੇ ਚੱਲਦੇ ਆ, ਉਦੋਂ ਬਾਅਦ ਫਿਰ ਆਪਾਂ ਅੱਗੇ ਜਾਣ ਦੀ ਕਰਦੇ ਆ ਤਿਆਰੀ। ਆਪਣੇ ਬਲੌਗ ਦੇ ਨਾਲ ਬਣੇ ਰਹੋ। ਨਵੀਂ ਡੇਅਰੀ ਕਰੀ ਆ, ਮੁੰਡੇ ਨੂੰ ਐਪਰੀਸ਼ੀਏਟ ਕਰਕੇ ਆਉਣਾ ਕੰਮ ਦੇ ਲਈ। ਆ ਬੱਬੂ ਦਾ ਸੈਟਅਪ ਡੇਅਰੀ ਵਾਲਾ, ਡਰਮ ਰੂਮ ਰੱਖਿਆ। ਉਹ ਇਹਨੂੰ ਲੈ ਕੇ ਚੱਲ ਹੁਣ ਡੇਅਰੀ 'ਚ, ਉੱਥੇ ਪਾਠ ਕਰਾਉਣਾ ਉੱਥੇ ਆਪਾਂ।
ਹਾਂ ਵੀਰੇ, ਇਹ ਆਹ ਬੰਦੇ ਆਉਣਗੇ ਫਿੱਟ ਕਰਨ ਬਾਈ, ਉਹ ਕਰਕੇ ਜਾਣਗੇ ਬਾਈ।
ਉਹਨਾਂ ਨੇ ਕਰਨਾ। ਕਿੱਥੋਂ ਕਿੱਥੋਂ ਦੇ ਬੰਦੇ ਆ ਉਹ?
ਉਹ ਹੈਗੇ ਬਾਈ ਕੋਟ ਤੇ ਖਾਂ ਤੋਂ।
ਤੇ ਕਿਹੜੀ ਕੰਪਨੀ ਡੇਅਰੀ ਆ?
ਇਹ ਬਾਣੀ ਡੇਅਰੀ ਆ ਵੀਰੇ।
ਬਾਣੀ ਡੇਅਰੀ ਆਲ ਓਵਰ ਪੰਜਾਬ ਚ ਆ ਗਈ ਇਹ ਹੁਣ ਕਿ ਹਲੇ ਲੁਧਿਆਣੇ ਜ਼ਿਲ੍ਹੇ 'ਚ ਹੀ ਲਾਂਚ ਹੋਈ ਆ?
ਹਾਂ, ਸਾਰੇ ਜਾਣੇ ਦੁੱਧ ਪਾਉ ਜੀ। ਇਹ ਨਹੀਂ ਪੰਜਾਬ ਨਹੀਂ, ਇਹ ਮੋਗੇ 'ਚ ਬਹੁਤ ਟਾਈਮ ਹੋ ਗਿਆ ਜੀ, ਆਪਣੇ ਹੁਣ ਲਾਉਂਚ ਹੋਈ ਹੈ।
ਅੱਛਾ, ਓਕੇ ਜੀ।
ਹਾਂਜੀ, ਘੰਟਾ
ਅੱਜ ਦਾ ਪ੍ਰੋਗਰਾਮ ਇੱਥੇ ਹੋਣਾ। ਆਹ ਡੈਰੀ ਲਈ ਆ ਹਰਜਾਬ ਵੀਰੇ ਕੇ ਘਰ ਦੇ ਬਾਹਰ ਬੱਬੂ ਨੇ ਡੈਰੀ ਖੋਲੀ ਆ ਨਵੀਂ। ਸਾਰੇ ਬੰਦੇ ਵੱਧ ਤੋਂ ਵੱਧ ਦੁੱਧ ਦੀ ਸੇਵਾ ਕਰਨੀ ਆ ਆਪਾਂ ਇਹਨਾਂ ਦੇ।
ਤੂੰ ਤਾਰ ਲਾ ਆਹ ਇਹ ਘਾਟ ਦੀ।
ਜਿੰਨੇ ਵੀ ਮੇਰੇ ਯਾਰ ਮਿੱਤਰ ਤਲਵੰਡੀ ਸਵੱਦੀ ਮੂਰ ਕਰੀਮਾ ਮੜਿਆਣੀ ਵਾਲੇ ਜਿੰਨੇ ਬੰਦੇ ਵੀ ਆ, ਦੁੱਧ ਆਪਾਂ ਇੱਥੇ ਹੀ ਪਾਉਣਾ, ਵਧੀਆ ਰੇਟ ਮਿਲੂਗਾ, ਬੈਸਟ ਰੇਟ ਦਵਾਂਗੇ, ਬੈਸਟ। ਬੱਬੂ ਹੁਣ ਇੱਕ ਗੱਲ ਸੱਚੀ ਸੱਚੀ ਦੱਸ ਵੀ ਅੱਜ ਖੁਸ਼ੀ ਕਿੰਨੀ ਕੁ ਤੈਨੂੰ?
ਹਾਂਜੀ ਵੀ ਬਾਈ ਹੁਣੀ ਸਾਡੇ ਪ੍ਰੋਗਰਾਮ ਤੇ ਪਹੁੰਚੇ, ਸਾਨੂੰ ਇਹ ਬਹੁਤ ਖੁਸ਼ੀ ਆਈ।
ਚੱਲ ਮੇਰੇ ਦਾ ਉਹ ਮੇਰੇ ਪਹੁੰਚਣ ਦੀ ਨਹੀਂ ਗੱਲ ਸੱਚੀ।
ਬਾਈ ਦੀ ਖੁਸ਼ੀ ਆ ਸਾਨੂੰ,
ਨਹੀਂ, ਤੈਨੂੰ ਡੈਰੀ ਦਾ ਆਈਡੀਆ ਆਇਆ ਕਿੱਥੋਂ ਪਹਿਲਾਂ ਇਹ ਦੱਸ।
ਬਾਈ ਨੇ ਦਿੱਤਾ, ਬਾਈ ਨੇ ਮੈਨੂੰ ਕਿਹਾ ਵੀ ਡੈਰੀ ਖੋਲ ਹਰਮਨ ਨੇ।
ਦੱਸੀ ਉਹ ਕਾਹਨੂੰ ਯਾਰ, ਦੱਸ ਦੇ ਬੱਬੂ, ਦੱਸੀ
ਉਹੀ ਬਸ ਬਾਈ ਆ ਗਿਆ ਆਈਡੀਆ,
ਕਿਵੇਂ ਫਿਰ ਵੀ ਕਿੱਥੋਂ ਆਇਆ ਤੂੰ ਆਈਡੀਆ?
ਆਈਡੀਆ ਕੀ ਬਸ ਉਹੀ ਆ ਗਿਆ ਯਾਰ, ਬਸ ਐਵੇਂ ਕੱਟ ਦੇ, ਇਹ ਨਹੀਂ ਪਾਉਣਾ,
ਨਹੀਂ ਤੂੰ ਦੱਸੀ ਸੀ ਮੈਨੂੰ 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 ਸਟੋਰੀ ਦੱਸੀ ਸੀ, ਤੂੰ ਦੱਸ ਦੇ ਮਾੜੀ ਜਿਹੀ।
ਮੈਨੂੰ ਕੋਈ ਸਟੋਰੀ ਨਹੀਂ ਪਤਾ।
ਆ ਗਏ ਬੱਬੂ ਕੀ ਮੋਟਰ ਤੇ। ਇੱਥੇ ਹਰ ਸਾਲ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਆ ਤੇ ਹਰ ਸਾਲ ਸਾਰੇ ਪਿੰਡ 'ਚ ਸੱਦਾ ਹੁੰਦਾ ਤੇ ਸੰਗਤ ਵੀ ਬਹੁਤ ਹੁਮ ਹੁਮਾ ਕੇ ਆਉਂਦੀ ਆ। ਬੱਬੂ ਟੇਕ ਲਾ ਮੱਥਾ, ਫਿਰ ਜਲਦੀ ਜਲਦੀ ਆਪਾਂ ਚੱਲੀਏ, ਫਿਰ ਮੈਂ ਜਾਣਾ ਚੰਗਾ ਗਿਆਰਾਂ ਕੁ ਵਜੇ।
ਬਸ ਠੀਕ ਆ ਬਾਈ।
ਓਕੇ
ਖਾਸ ਮੁੰਡਾ ਆ ਲੈ ਲੈ।
ਰਕੇਸ਼, ਤੈਨੂੰ ਕਿੰਨੇ ਵਜੇ ਦਾ ਟਾਈਮ ਦਿੱਤਾ ਸੀ? ਸਹੀ ਦੱਸੀ।
ਗਿਆਰਾਂ ਵਜੇ ਸਾਢੇ ਦਸ।
ਤੇ ਹੁਣ ਟਾਈਮ ਕਿੰਨਾ ਹੋ ਗਿਆ? ਗਿਆਰਾਂ ਵਜੇ ਨਹੀਂ, ਦਸ ਵਜੇ ਕਿਹਾ ਸੀ ਤੈਨੂੰ ਬਈ ਦਸ ਵਜੇ ਚਾਹ ਧਰਨੀ।
ਹਾਂ, ਦਸ ਵਜੇ ਕਿਹਾ ਸੀ। ਮੈਂ ਰਿਕਾਰਡਿੰਗ ਆ ਮੇਰੇ ਕੋਲ, ਰਿਕਾਰਡਿੰਗ।
ਦਿਖਾਈ ਟਾਈਮ, ਦਿਖਾਈ ਟਾਈਮ, ਦਿਖਾਈ ਟਾਈਮ। ਆ ਮੁੰਡਾ, ਆ ਮੁੰਡਾ ਹੈ।
ਉਹ ਲਿਆ ਗੁਰਨਾਮ ਭੁੱਲਰਾ, ਕਿਉਂ ਪਿੱਛੇ ਨੂੰ ਵੜੀ ਜਾਨਾ?
ਕਹਿ ਦੇ। ਹਾਂਜੀ ਬਾਬਾ ਜੀ, ਹੁਣ ਆਪਾਂ ਆ ਗਏ ਆ ਡੀ ਮਾਰਟ ਦੋਰਾਹੇ ਤੇ, ਆਪਣੇ ਸਾਹਨੇਵਾਲ ਦੇ ਕੋਲੇ ਡੀ ਮਾਰਟ ਬਣਿਆ ਹੋਇਆ ਵਾ। ਦੋਰਾਹੇ ਨੂੰ ਜਾਂਦੇ ਆ ਜਦੋਂ ਲੁਧਿਆਣੇ ਤੋਂ। ਇੱਥੇ ਰੁਕੇ ਆ ਪੰਜ ਕੁ ਮਿੰਟ ਤੋਂ, ਸਮਾਨ ਸਮੂਨ ਜਿਹਾ ਲੈਣਾ ਸੀ ਡੀ ਮਾਰਟ ਤੋਂ ਖਾਣ ਪੀਣ ਵਾਲਾ, ਉਹ ਲੈ ਕੇ ਫਿਰ ਅੱਗੇ ਜਾਵਾਂਗੇ। ਅੱਜ ਆਪਾਂ ਚੱਲੇ ਆ ਸਿੱਧਾ ਅਨੰਦਪੁਰ ਸਾਹਿਬ। ਪਹਿਲਾਂ ਫਤਿਹਗੜ੍ਹ ਸਾਹਿਬ ਜਾਣ ਦਾ ਪਲਾਨ ਸੀਗਾ, ਉਹ ਕੈਂਸਲ ਕਰਤਾ, ਹੁਣ ਅਨੰਦਪੁਰ ਸਾਹਿਬ ਜਾਵਾਂਗੇ। ਕੱਲ੍ਹ ਨੂੰ ਫਿਰ ਫਤਿਹਗੜ੍ਹ ਸਾਹਿਬ ਸਰਹੰਦ ਮੱਥਾ ਟੇਕ ਕੇ ਫਿਰ ਪਿੰਡ ਨੂੰ ਵਾਪਸ ਆਵਾਂਗੇ। ਆਪਣੇ ਬਲੌਗ ਦੇ ਨਾਲ ਬਣੇ ਰਹੋ। ਆਹ ਖੜੀ ਆ ਆਪਣੀ ਗੱਡੀ, ਇਹਦੇ 'ਚ ਆਪਾਂ ਕਰਨੇ ਆ ਕਰਨੀ ਅੱਜ ਦੀ ਯਾਤਰਾ। ਤੇ ਆਹ ਆਪਣੇ ਆੜੀ ਖੜੇ ਆ ਮਿੱਤਰ ਪਿਆਰੇ ਸਾਰੇ। ਇੱਕ ਬੰਦਾ ਸਮਾਨ ਲੈਣ ਭੇਜਿਆ ਹੋਇਆ। ਆਹ ਦੇਖੋ ਬਾਈ, ਚਮਕੌਰ ਸਾਹਿਬ ਵਾਲੇ ਗੇਟ ਦੇ ਮੂਹਰੇ ਇੱਕ ਬੜੀ ਵਧੀਆ ਲੋਕੇਸ਼ਨ ਲੱਭੀ ਆ। ਆਹ ਪੁਲ ਆ, ਆਹ ਨਹਿਰ ਵਾਲਾ ਮੇਨ ਪੁਲ ਆ ਜਿਹੜਾ ਇਧਰੋਂ ਗਾਂਹ ਪਤਾ ਨਹੀਂ ਕਿਹੜੇ ਪਿੰਡ ਨੂੰ ਜਾਂਦਾ, ਤੇ ਗਾਂਹ ਜਾ ਕੇ ਇੱਧਰ ਆਹ ਦੇਖ, ਇੱਥੇ ਉਹੀ ਸਾਈਡ ਜੀ ਤੇ ਗੱਡੀ ਰੋਕੀ ਆ ਤੇ ਆਹ ਇੱਥੇ ਬਾਂਦਰ ਹੀ ਬਹੁਤ ਰਹਿੰਦੇ ਆ। ਜਿਵੇਂ ਰੋਕ ਕੇ ਚਾਹ ਪਾਣੀ ਪੀਣਾ ਜਾਂ ਕੋਈ ਖਾਣਾ ਪੀਣਾ, ਇੱਥੇ ਬਹਿ ਕੇ ਖਾ ਪੀ ਸਕਦੇ ਹੋ। ਜਦੋਂ ਅਸੀਂ ਗੱਡੀ ਰੋਕੀ, ਭੱਜ ਕੇ ਸਾਰੇ ਸਾਡੇ ਵੱਲ ਆ ਗਏ। ਪਹਿਲਾਂ ਉਹ ਪਰੇ ਖੜੇ ਸੀਗੇ, ਜਦੋਂ ਅਸੀਂ ਗੱਡੀ ਰੋਕੀ ਆ, ਭੱਜ ਕੇ ਸਾਰੇ ਸਾਡੇ ਵੱਲ ਆ ਗਏ ਵੀ ਕੋਈ ਖਾਣ ਨੂੰ ਲੈ ਕੇ ਆਏ। ਇਹਦਾ ਮਤਲਬ ਇੱਥੇ ਸੰਗਤ ਆਉਂਦੀ ਹੋਣੀ ਆ, ਇਹਨਾਂ ਨੂੰ ਕੁਛ ਨਾ ਕੁਛ ਖਾਣ ਨੂੰ ਦੇ ਕੇ ਜਾਂਦੇ ਆ। ਦੇਖੋ ਵੀ ਮੁੰਡਿਓ, ਫਿਰ ਆਹ ਚੀਜ਼ਾਂ ਦੇਖੋ, ਕਿਉਂ ਹੈ ਨਾ ਸਿਰਾ ਗੱਲਬਾਤ। ਇਹ ਹੈਗਾ ਨਹਿਰ ਦਾ ਪੁਲ, ਉੱਥੋਂ ਗੱਡੀ ਤਾਰ ਕੇ ਲੈ ਕੇ ਆਹ ਜਿਹੜਾ ਜਾਂਦਾ ਅਨੰਦਪੁਰ ਸਾਹਿਬ ਨੂੰ ਰਸਤਾ, ਗੱਡੀ ਉਧਰ ਦੀ ਤਾਰ ਕੇ ਲੈ ਕੇ ਆਏ ਆ। ਬੰਦੇ ਸਾਡੇ ਪੂਰੇ ਖੁਸ਼ ਆ, ਬੜਾ ਵਧੀਆ ਵਾ ਯਾਰ ਦੇਖਣ 'ਚ ਵੀ। ਭਿੰਦਰ ਚੜ ਗਿਆ ਉੱਪਰ। ਭਿੰਦਰ ਡੱਗਣਾ ਪਈ, ਧਿਆਨ ਨਾਲ ਮਾੜਾ ਜਿਹਾ। ਦੇਖੋ ਬਾਈ ਯਾਰ, ਬੜਾ ਵਧੀਆ ਯਾਰ, ਬੜੀ ਖੁਸ਼ੀ ਹੋਈ ਆ ਵੀਰੇ ਆਹ ਜਗ੍ਹਾ ਤੇ ਆ ਕੇ। ਕੋ ਬਾਈ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਇਧਰੋਂ ਪਾਣੀ ਆਉਂਦਾ ਵਾ, ਇੱਧਰ ਪਾਣੀ ਆ ਕੇ ਇੱਧਰ ਗਿਆ ਵਾ। ਆਹ ਦੇਖ ਲਓ ਦੁਬਾਰਾ, ਆਹ ਨਹਿਰ ਆ, ਆਹ ਪੁਲ ਤੇ ਖੜੇ ਆ, ਇਧਰੋਂ ਪਾਣੀ ਆਉਂਦਾ, ਇਧਰੋਂ ਗਿਆ ਵਾ। ਇੱਧਰ ਇੱਕ ਹੋਰ ਨਹਿਰ ਆਉਂਦੀ ਆ। ਇਹ ਨਾ ਸਿਸਟਮ ਇਦਾਂ ਦਾ ਬਣਾਇਆ, ਇਹ ਗੋਰਿਆਂ ਦੇ ਬਣਾਏ ਹੋਏ ਸਿਸਟਮ ਆ। ਇੱਥੋਂ ਨਹਿਰ ਨਿਕਲ ਕੇ ਸਿੱਧੀ ਨਹਿਰ ਦੇ ਥੱਲੋਂ ਦੀ ਪਾਣੀ ਉਹ ਉੱਪਰੇ ਪਰਲੇ ਪਾਸੇ, ਜੇ ਤੁਹਾਨੂੰ ਦੀਂਦਾ ਹੋਵੇ, ਉਹ ਉਹਦੇ ਪਰਲੇ ਪਾਸੇ ਉੱਥੇ ਨਿਕਲਦੀ ਆ ਜਾ ਕੇ, ਤਾਂ ਨਹਿਰ ਦੇ ਉੱਤੋਂ ਦੀ ਨਹਿਰ ਕੱਢੀ ਆ। ਇਹ ਬਾਈ ਗੋਰਿਆਂ ਦੀਆਂ ਕੱਢੀਆਂ ਕਾਢਾਂ, ਆਪਣੇ ਵਾਲਿਆਂ ਦੇ ਵੱਸ ਦੀ ਗੱਲ ਹੈ ਨਹੀਂ ਗੀ ਇਹ। ਆਹ ਰਾਹ ਤੋਂ ਕੱਢਣੀ ਆ ਗੱਡੀ। ਫੋਨ 'ਚ ਵੀ ਲੱਗਦੀ ਆ ਘੱਟ ਉਚਾਈ, ਕਾਫੀ ਉਚਾਈ ਆ ਤੇ ਕਾਫੀ ਥੋੜਾ ਥੋੜੀ ਜਿਹੀ ਜਗ੍ਹਾ ਵਾ ਇਹ। ਦਿਖਾਉਂਦੇ ਆ ਤੁਹਾਨੂੰ ਇੱਥੋਂ ਕਿਵੇਂ ਗੱਡੀ ਲਾਈ ਸੀ ਤੇ ਹੁਣ ਕਿਵੇਂ ਚਾੜਨੀ ਆ। ਉਚਾਈ ਕਾਫੀ ਆ ਇਹ, ਜਗ੍ਹਾ ਪੂਰੀ ਪੂਰੀ ਆ। ਹੁਣ ਆਪਣਾ ਡਰਾਈਵਰ ਲਿਆਊਗਾ ਗੱਡੀ। ਆਹ ਤੇ ਇੱਧਰ ਅਸੀਂ ਗੱਡੀ ਲਾਈ ਸੀ, ਆਹ ਉਹ ਮੇਨ ਸੜਕ ਆ ਗਈ ਅਨੰਦਪੁਰ ਸਾਹਿਬ ਵਾਲੀ, ਪਹਿਲਾਂ ਵੀ ਦਿਖਾਈ ਸੀ। ਉਹ ਉੱਧਰ ਗੱਡੀ ਖੜੀ ਆ ਸਾਡੀ ਪਰਲੇ ਪਾਸੇ। ਦੇਖੋ ਆਉਂਦਾ ਨਾ ਸਾਡਾ ਡਰਾਈਵਰ ਖਿੱਚੀ ਕੰਮ। ਉਹ ਵਾਹ ਪੰਦਰਾ, ਕਿਆ ਬਾਤਾਂ ਤੇਰੀਆਂ। ਲੈ ਚਾੜਤੀ ਗੱਡੀ ਉੱਪਰ। ਤੇ ਹੁਣ ਗਾਂਹ ਜਾਣ ਜਾਣ ਲੱਗੇ ਆ, ਅਗਲੀ ਸਟੇ ਅਨੰਦਪੁਰ ਸਾਹਿਬ ਹੀ ਹੈ ਸਾਡੀ। ਪਰਲੇ ਹੱਥ ਬਣੀ ਹੈ ਜਿਹੜੀ ਨਵੀਂ ਸਰਾਂ, ਉਹਦੇ ਵਿੱਚ ਹੁਣ ਚੱਲੇ ਆ। ਬਾਬਾ ਜੀ ਨੇ ਚਾਬੀ ਦਿੱਤੀ ਆ, ਕਮਰਾ ਦੇਖਣ ਚੱਲੇ ਆ। ਅਸੀਂ ਆਏ ਆ ਛੇ ਜਣੇ। ਹੁਣ ਇੱਕ ਵਾਰ ਕਮਰਾ ਚੈੱਕ ਕਰ ਲਈਏ ਵੀ ਛੇ ਜਣਿਆਂ ਦੀ ਗੈਦਰਿੰਗ ਹੋ ਜੂਗੀ, ਉਹਦੇ ਵਿੱਚ ਬੈਠ ਜਾਂਗੇ। ਹੁਣ ਚੱਲ ਕੇ ਕਮਰਾ ਦੇਖਦੇ ਆ, ਫਿਰ ਆਪਾਂ ਫਾਈਨਲ ਕਰਾਂਗੇ ਵੀ ਕਮਰਾ ਲੈਣਾ ਕਿ ਨਹੀਂ ਲੈਣਾ। ਆਹ ਜਿਹੜੀ ਐਨ ਆਰ ਆਈ ਸਰਾਂ ਬਣੀ ਆ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ, ਇਹਦੇ ਵਿੱਚ ਨਹੀਂ ਮਿਲਿਆ ਕਮਰਾ। ਹੁਣ ਉਹ ਦੂਜੀ ਸਰਾਂ ਚੱਲਦੇ ਆ ਪਰਲੇ ਪਾਸੇ ਜਿਹੜੀ ਬਣੀ ਆ। ਇੱਥੇ ਕਮਰਾ ਮਿਲਦਾ ਸੀਗਾ, ਪਰ ਉਹਦੇ ਵਿੱਚ ਚਾਰ ਮੰਜੇ ਹੀ ਲੱਗੇ ਆ। ਆਪਾਂ ਨੂੰ ਦੋ ਡਬਲ ਬੈੱਡ ਵਾਲਾ ਕਮਰਾ ਚਾਹੀਦਾ ਸੀ ਤੇ ਉਹਦੀ ਹਾਲਤ ਅਸੀਂ ਠੀਕ ਨਹੀਂ ਲੱਗੀ ਥੋੜੀ ਜੀ। ਹੁਣ ਦੂਜੀ ਸਰਾਂ 'ਚ ਜਾਣਾ ਮੈਂ, ਉੱਧਰ ਪਤਾ ਕਰਦੇ ਆ ਵੀ ਕਮਰਾ ਮਿਲਦਾ ਜਾਂ ਨਹੀਂ। ਦੂਜੀ ਸਰਾਂ 'ਚ ਆਪਾਂ ਨੂੰ ਮਿਲ ਗਿਆ ਕਮਰਾ। ਅੱਜ ਦੀ ਰਾਤ ਆਪਾਂ ਇੱਥੇ ਰਵਾਂਗੇ, ਸਵੇਰੇ ਉੱਠ ਕੇ ਫਿਰ ਮੱਥਾ ਟੇਕਾਂਗੇ।
ਇੱਥੇ ਕਮਰਾ ਮਿਲ ਗਿਆ। ਇੱਥੇ ਪੰਜ ਸੌ ਰੁਪਈਆ ਕਮਰੇ ਦਾ ਹੈਗਾ ਵਾ ਕਿਰਾਇਆ। ਦੂਜੀ ਜਿਹੜੀ ਪਹਿਲਾਂ ਵਾਲੀ ਸਰਾਂ 'ਚ ਆਪਾਂ ਗਏ ਸੀ, ਉੱਥੇ ਹਜ਼ਾਰ ਰੁਪਈਆ ਕਿਰਾਇਆ ਵਾ। ਇਹਦੇ ਵਿੱਚ ਸਟੇ ਕਰਦੇ ਆ ਆਪਾਂ। ਸਮਾਨ ਰੱਖਿਆ ਆ ਆਪਾਂ ਹੁਣ ਸਾਹਮਣੇ ਸਰਾਂ ਦੇ ਬਿਲਕੁਲ ਸਾਹਮਣੇ ਚਾਹ ਵਾਲਾ ਇਹਨਾਂ ਦਾ ਹੈਗਾ ਬਾਈ ਹੁਣਾਂ ਦਾ ਠੇ- ਅਹ ਢਾਬਾ, ਪੰਜਾਬੀ ਢਾਬਾ। ਇੱਥੋਂ ਹੁਣ ਚਾਹ ਚੂ ਪੀਂਦੇ ਆ, ਫੇਰ ਸਮਾਨ ਇੱਕ ਦੋ ਚੀਜ਼ਾਂ ਲੈ ਕੇ ਆਉਂਦੇ ਆ ਤੇ ਫੇਰ ਅੱਗੇ ਚੱਲਦੇ ਆ। ਬਾਈ ਚਾਹ ਬਣਾਵਾਂਗੇ ਯਾਰ? ਹਾਂਜੀ, ਹੁਣ ਆਪਾਂ ਕਰਾਉਣ ਲੱਗੇ ਆ ਪਰੌਂਠੇ, ਨਾਨ ਖਾਣ ਲੱਗੇ ਆ ਛੋਲਿਆਂ ਦੇ ਨਾਲ। ਨਾਨ ਖਾ ਕੇ ਫਿਰ ਬਾਜ਼ਾਰ 'ਚ ਚੱਲਾਂਗੇ, ਗੇੜਾ ਗੂੜਾ ਦਵਾਂਗੇ, ਫਿਰ ਆ ਕੇ ਕਮਰੇ 'ਚ ਸਟੇ ਕਰਾਂਗੇ। ਲਓ ਬਾਬਾ ਜੀ ਆ ਗਏ ਗਰਮ ਗਰਮ ਪਰੌਂਠੇ, ਤੇ ਖਾ ਕੇ ਪਰੌਂਠੇ ਦੇ ਫਿਰ ਵਧੀਏ ਅੱਗੇ ਬਾਜ਼ਾਰ ਵੱਲ ਨੂੰ। ਪਰੌਂਠੇ ਖਾ ਲਏ ਆ, ਹੁਣ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ ਵੱਲ। ਅਸੀਂ ਹੁਣ ਸਿਰਫ ਗੇੜਾ ਦੇਣ ਚੱਲੇ ਆ। ਮੱਥਾ ਆਪਾਂ ਸਵੇਰੇ ਟੇਕਾਂਗੇ ਇਸ਼ਨਾਨ ਕਰਕੇ, ਕਿਉਂਕਿ ਸਵੇਰ ਦੇ ਤੁਰੇ ਹੋਏ ਆ ਤੇ ਸਵੇਰੇ ਨਹਾ ਧੋ ਕੇ ਉਦੋਂ ਬਾਅਦ ਮੱਥਾ ਟੇਕਾਂਗੇ। ਇੱਕ ਵਾਰ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾ ਦਈਏ ਤੁਹਾਨੂੰ। ਕਰੋ ਜੀ ਦਰਸ਼ਨ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਮੱਥਾ ਟੇਕਾਂਗੇ ਸਵੇਰੇ, ਅਗਲੇ ਬਲੌਗ 'ਚ ਅੰਦਰੋਂ ਦਿਖਾਵਾਂਗੇ, ਪਰ ਹੁਣ ਫਿਲਹਾਲ ਗੇੜਾ ਗੂੜਾ ਦੇ ਲਈਏ। ਦਰਸ਼ਨ ਕਰ ਸਕਦੇ ਹੋ ਤੁਸੀਂ। ਸੰਗਤਾਂ ਆਉਂਦੀਆਂ ਨੇ ਪਰ ਬਹੁਤ ਜ਼ਿਆਦਾ ਇਕੱਠ ਨਹੀਂ ਹੈਗਾ ਸੰਗਤ ਦਾ। ਠੀਕ ਆ, ਕਰੋ ਦਰਸ਼ਨ। ਇੱਧਰ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ। ਮੂਹਰੇ ਮੈਨੂੰ ਲੱਗਦਾ ਨਗਰ ਕੀਰਤਨ ਸਾਹਿਬ ਆ ਰਿਹਾ ਵਾ, ਨਗਰ ਕੀਰਤਨ ਆ ਰਿਹਾ ਅੱਗੇ। ਬੈਂਡ ਬਾਜਿਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਨਗਰ ਕੀਰਤਨ ਦਾ।
ਕਮਾਲ ਦੀਆਂ ਚੀਜ਼ਾਂ ਤੁਹਾਡੇ ਕੋਲ ਤਾਂ ਜੀ। ਕਿਆ ਬਾਤ ਆ ਬਾਬਾ ਜੀ। ਆਹ ਦੇਖੋ ਚਕਲਾ ਵੇਲਣਾ ਕਿੰਨਾ ਵਧੀਆ, ਨਾਲ ਸਟੈਂਡ। ਕਿਆ ਬਾਤ ਆ ਬਾਈ, ਬਹੁਤ ਵਧੀਆ ਚੀਜ਼ਾਂ ਨੇ। ਆਹ ਬਾਕਸ ਦਾ ਕੀ ਰੇਟ ਆ ਬਾਬਾ ਜੀ? ਠੀਕ ਆ ਬਾਬਾ ਜੀ। ਨਹੀਂ ਨਹੀਂ ਬਾਬਾ ਜੀ, ਬਹੁਤ ਵਧੀਆ ਸਮਾਨ ਆ। ਕਿੰਨਾ ਸ਼ਾਨਦਾਰ ਆ ਨਾ ਯਾਰ। ਇਹਦਾ ਕੀ ਰੇਟ ਆ ਬਾਈ? ਬਾਰਾਂ ਸੌ। ਇਹਦਾ
Gloss black.
Matte black.
Gloss black.
ਹਾਂਜੀ,
ਹੂੰ, ਗਲੋਸੀ
ਇਹ ਲੱਕੜ ਤੇ ਵੀ ਹੋ ਜਾਂਦੀ ਆ, ਲੋਹੇ ਤੇ ਵੀ?
ਹੋ ਜਾਂਦੀ, ਸਭ ਤੇ ਹੋ ਜਾਂਦੀ।
ਅੱਛਾ ਠੀਕ ਹੈ ਜੀ, ਬਹੁਤ ਵਧੀਆ ਬਾਈ।
ਉਹ ਬੁਰਸ਼ ਨਾਲ ਅੱਧਾ ਘੰਟਾ ਲੱਗ ਜਾਂਦਾ।
ਐਂ ਤਾਂ ਮਿੰਟ ਲੱਗਦਾ ਹਨਾ।
ਭਾਜੀ ਹੁਣ ਲਗਾਇਆ ਪੰਜ
ਇਹ ਐਂ ਫਿਰ ਕੱਪੜਿਆਂ ਦਾ ਨਹੀਂ ਮਹਿੰਦੀ?
ਨਹੀਂ, ਉਹ ਦੇਖ ਕੇ ਮਾਰਨਾ ਪੈਂਦਾ ਨਾ ਕੱਪੜੇ ਅੱਗੇ ਨਾਲ।
ਦੇਖ ਕੇ ਮਾਰਨੀ ਭਾਜੀ, ਪੈ ਤਾਂ ਜਾਂਦੀ।
ਅੱਛਾ
ਆਹ ਵੇਖੋ ਕਿੰਨਾ ਟਾਈਮ ਲੱਗਿਆ।
ਹਾਂ ਗਰੇਸ਼।
ਦੋ ਮਿੰਟ ਲੱਗੇ, ਇੱਕ ਮਿੰਟ ਵੀ ਨਹੀਂ ਲੱਗਿਆ ਜੀ।
ਲਓ, ਹੋ ਗਿਆ।
ਬੁਰਸ਼ ਨਾਲ ਹੀ ਨਹੀਂ ਸਫਾਈ ਨਹੀਂ ਆਉਣੀ ਸੀ ਹਨਾ, ਨਾਲੇ ਬੁਰਸ਼ ਨਾਲ ਸਫਾਈ ਨਹੀਂ ਆਉਣੀ ਨਹੀਂ।
ਹਾਂ, ਦੇਖੋ ਪੂਰਾ ਹੋ ਗਿਆ। ਪੂਰੀ ਸਪੀਡ ਨਾਲ ਕੀਤਾ। ਹਾਂ, ਨਾਲ ਟਾਈਮ ਲੱਗਦਾ ਬੁਰਸ਼ ਨਾਲ।
ਨਹੀਂ ਬਿਲਕੁਲ, ਬਹੁਤ ਵਧੀਆ ਜੀ।
ਹੁਣ ਇਹ ਮਿੰਟ ਚ ਲਾਤਾ ਜਲਦੀ।
ਕਿੰਨੇ ਦਾ ਸਟੈਂਡ ਬਾਬਾ ਜੀ ਇਹ?
ਇਹਦਾ ਆਪ ਬਣਵਾਇਆ ਸੀ।
ਅੱਛਾ, ਇਹ ਤੁਸੀਂ ਸਮਾਨ ਟੰਗਣ ਨੂੰ ਬਣਾਇਆ, ਮੈਂ ਕਿਤੇ ਸੇਲ ਕਰ ਦੇਵਾਂ।
ਹਾਂ, ਆਪਣਾ ਵੈਲਡਿੰਗ ਦਾ।
ਕਿਹੜੀ ਦੁਕਾਨ ਆ ਆਪਣੀ? ਆ ਸਾਹਮਣੇ?
ਹਾਂਜੀ।
ਠੀਕ ਹੈ ਜੀ, ਠੀਕ ਆ ਬਾਬਾ ਜੀ, ਮਿਲਦੇ ਆ ਕੱਲ੍ਹ ਨੂੰ ਆਵਾਂਗੇ ਤੁਹਾਡੇ ਕੋਲੇ। ਗੁਜੀਆ ਲੈ ਕੇ ਆਏ ਆ ਵੀਰੇ, ਪੰਦਰਾਂ ਰੁਪਈਏ ਦਾ ਇੱਕ ਪੀਸ ਮਿਲਿਆ ਵਾ, ਤੀਹ ਰੁਪਈਏ ਦੇ ਦੋ, ਪੰਦਰਾਂ ਦਾ ਇੱਕ, ਤੀਹਾਂ ਦੇ ਦੋ, ਹਨਾ ਬਾਈ? ਆਈ ਸੀਗਾ। ਗੁਜੀਆ ਖਾ ਲਈਏ, ਚਾਹ ਪੀ ਲਈਏ, ਫਿਰ ਕਮਰੇ 'ਚ ਚੱਲਦੇ ਆ ਤੇ ਤੁਹਾਨੂੰ ਕਮਰਾ ਦਿਖਾਉਂਦੇ ਆ ਤੇ ਬਾਕੀ ਗੱਲਾਂ ਆਪਾਂ ਅਗਲੇ ਬਲੌਗ ਦੇ ਵਿੱਚ ਕਰਾਂਗੇ।